ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਬੇਰਾ ਤੇਰੇ ਜੀਅ ਪੈ ਲੀਜੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਠੱਗੀ ਮਾਰ ਕੇ ਤੂੰ ਪਾਲਦਾ ਕੁਟੰਬ ਨੂੰ, ਲੇਖਾ ਦੇਣਾ ਤੇਰੀ ਜਾਨ ਨੇ। ਠੱਗੀ ਮਾਰ ਕੇ ਤੂੰ ਪਾਲਦਾ ਕੁਟੰਬ ਨੂੰ, ਲੇਖਾ ਦੇਣਾ ਤੇਰੀ ਜਾਨ ਨੇ। ਉਹ ਠੱਗੀ ਮਾਰ ਕੇ ਤੂੰ ਪਾਲਦਾ ਕੁਟੰਬ ਨੂੰ, ਲੇਖਾ ਦੇਣਾ ਤੇਰੀ ਜਾਨ ਨੇ। ਠੱਗੀ ਮਾਰ ਕੇ ਤੂੰ ਪਾਲਦਾ ਕੁਟੰਬ ਨੂੰ, ਲੇਖਾ ਦੇਣਾ ਤੇਰੀ ਜਾਨ ਨੇ।
ਠੱਗੀ ਮਾਰ ਕੇ ਤੂੰ ਪਾਲਦਾ ਕੁਟੰਬ ਨੂੰ, ਲੇਖਾ ਦੇਣਾ ਤੇਰੀ ਜਾਨ ਨੇ। ਠੱਗੀ ਮਾਰ ਕੇ ਤੂੰ ਪਾਲ ਦੇ ਕੁਟੰਬ, ਲੇਖਾ ਦੇਣਾ ਤੇਰੀ ਜਾਨ ਨੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਔਰ ਸੰਗਤ ਨਾਲ ਮਿਲ ਕੇ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਨਿੱਤ ਬਾਰਾਂ ਸਵਾ ਬਾਰਾਂ ਵਜੇ ਉੱਠ ਕਰਕੇ ਔਰ ਪੈਦਲ ਰੂਪ ਦੇ ਵਿੱਚ ਬਾਬਾ ਜੀ ਨੂੰ ਨਤਮਸਤਕ ਹੁੰਦੇ ਹੋ। ਕਰਮ ਚੰਗੇ ਹੋਣ, ਸ੍ਰੇਸ਼ਟ ਚੰਗੇ ਹੋਣ, ਭਾਗ ਚੰਗੇ ਹੋਣ ਤੇ ਸੰਗਤ ਨਾਲ ਮਿਲ ਕੇ ਜਪਿਆ ਜਾਂਦਾ ਸਤਨਾਮ ਸ੍ਰੀ। ਸਤਿਗੁਰੂ ਜੀਆਂ ਨੇ ਬਖਸ਼ਿਸ਼ਾਂ ਕੀਤੀਆਂ ਨੇ, ਮਿਹਰਾਮਤਾਂ ਕੀਤੀਆਂ ਨੇ ਤੇ ਸੰਗਤ ਨਾਲ ਆਏ ਆ। ਨਜ਼ਰ ਉਹਦੀ ਹੋਵੇ ਤੇ ਜਪਿਆ ਜਾਂਦਾ ਆ। ਇਹ ਬਾਰ-ਬਾਰ ਕਿਉਂ ਕਹਿਣੀ ਪੈਂਦੀ ਹੈ ਨਿੱਤ ਹੀ ਗੱਲ ਕਿ ਉਹਦੀ ਨਜ਼ਰ ਹੋਵੇ? ਕਿਉਂਕਿ ਕਿਤੇ ਮਨ ਨੂੰ ਹਉਮੈ ਨਾ ਲੱਗ ਜਾਵੇ ਕਿ ਮੈਂ ਆਉਣਾ ਆ, ਉਹ ਨਹੀਂ ਆਇਆ। ਇਹ ਗੁਰੂ ਨੇ ਤੁਹਾਡੇ ਤੇ ਮਿਹਰਾਂ ਕੀਤੀਆਂ ਨੇ, ਬਖਸ਼ਿਸ਼ਾਂ ਕੀਤੀਆਂ ਨੇ, ਫਿਰ ਆ ਰਹੇ ਆ। ਨਹੀਂ ਤੇ ਸਾਡੀ ਕੀ ਤਾਕਤ ਹੈ ਕਿ ਅਸੀਂ ਬਾਰਾਂ ਵਜੇ ਉੱਠ ਪਈਏ? ਸਾਡੀ ਕੀ ਤਾਕਤ ਹੈ ਕਿ ਅਸੀਂ ਪੈਦਲ ਚੱਲ ਪਈਏ? ਇਹ ਸਤਿਗੁਰੂ ਜੀ ਦੀ ਬਖਸ਼ਿਸ਼ ਹੈ। ਤੇ ਸੰਗਤ ਵਿੱਚ ਜਿਹੜੇ ਜੀ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਆ ਕਿ ਅਸਲੀ ਜ਼ਿੰਦਗੀ ਦਾ ਨਜ਼ਾਰਾ ਕੀ ਹੈ। ਦੂਜੇ ਜਿਹੜੇ ਨੇ ਉਹ ਕੁਕਰਮ ਕਰਦੇ ਰਹਿੰਦੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਪਾਪ ਕਰਦੇ ਰਹਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦੀ ਪਾਪਾਂ ਵਾਲੀ ਜ਼ਿੰਦਗੀ ਉਹਨਾਂ ਨੂੰ ਨਰਕਾਂ ਵਾਲੇ ਪਾਸੇ ਲੈ ਜਾਂਦੀ ਹੈ ਤੇ ਐਸੀਆਂ ਸਜ਼ਾਵਾਂ ਉਹਨਾਂ ਨੂੰ ਫਿਰ ਭੋਗਣੀਆਂ ਪੈਂਦੀਆਂ ਨੇ। ਇਸ ਦੁਨੀਆ ਤੇ ਭਾਵੇਂ ਉਹ ਜੋ ਮਰਜ਼ੀ ਵੇਖਣ ਵਾਲਿਆਂ ਨੂੰ ਲੱਗੇ ਕਿ ਜ਼ਿੰਦਗੀ ਬੜੀ ਸੌਖੀ ਹੈ, ਪਰ ਜਿਹੜਾ ਉਹ ਆਪਣੇ ਕਰਮਾਂ ਦੇ ਰਾਹੀਂ ਪਾਪ ਬੀਜ ਰਿਹਾ ਨਾ, ਉਹਨਾਂ ਪਾਪਾਂ ਦਾ ਨਿਪਟਾਰਾ ਧਰਮਰਾਜ ਦੀ ਕਚਹਿਰੀ ਚ ਹੋਣਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ।
ਤੇ ਉਥੇ ਕੀ ਮੁੱਖ ਲੈ ਕੇ ਜਾਏਗਾ? ਸਾਰੀ ਉਮਰ ਪਾਪ ਕੀਤੇ, ਰੱਬ ਦਾ ਨਾਮ ਹੀ ਨਹੀਂ ਜਪਿਆ, ਸੰਗਤ ਨਾਲ ਮਿਲਿਆ ਹੀ ਨਹੀਂ ਤੇ ਜਪਿਆ ਹੀ ਨਹੀਂ। ਸਤਨਾਮ ਸ੍ਰੀ। ਸੰਗਤ ਵਿੱਚ ਆਣ ਕਰਕੇ ਪਤਾ ਲੱਗ ਜਾਂਦਾ ਆ ਕਿ ਕਰਨਾ ਕੀ ਹੈ, ਸਮਝ ਆ ਜਾਂਦੀ ਹੈ ਜ਼ਿੰਦਗੀ ਦੀ। ਜਿਹੜੇ ਨਹੀਂ ਵੀ ਕਦੀ ਜਪਦੇ, ਭੁੱਲਿਆ ਭਟਕਿਆ ਕਿਤੇ ਗੁਰੂ ਦੀ ਸੰਗਤ ਨਾਲ ਮਿਲ ਜਾਵੇ ਸਹੀ, ਉਹਨੇ ਜਪ ਹੀ ਲੈਣਾ ਆ, ਉਹਨੇ ਦਾਨ ਪੁੰਨ ਕਰ ਹੀ ਲੈਣਾ ਆ। ਇਹ ਗੁਰੂ ਦੀਆਂ ਅਸੀਸਾਂ ਨੇ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਸੰਗਤ ਵੀਹ ਹਿੱਸੇ ਆ। ਸੰਗਤ ਨੂੰ ਕਿੱਡਾ ਵੱਡਾ ਦਰਜਾ ਦਿੱਤਾ। ਪਰ ਹੁਣ ਅੱਗੇ ਗੱਲ ਕੀ ਹੈ? ਇੱਕੀਵਾਂ ਹਿੱਸਾ ਉਹ ਪ੍ਰਮਾਤਮਾ ਆਪ ਆ। ਵੀਹ ਹਿੱਸੇ ਸੰਗਤ, ਤੇ ਜੇ ਉਹ ਇੱਕੀਵਾਂ ਹੋਇਆ ਤੇ ਫਿਰ ਸੰਗਤ ਆ, ਜੇ ਉਹ ਨਾ ਹੋਇਆ ਵਿੱਚ ਤੇ ਫਿਰ ਉਹ ਵੀਹ ਵੀ ਐਵੇਂ ਹੀ ਹੈ। ਲੋਕਾਂ ਦੇ ਇਕੱਠ ਨੂੰ ਸੰਗਤ ਨਹੀਂ ਕਿਹਾ ਜਾਂਦਾ। ਸਤਿਗੁਰੂ ਜੀ ਕਹਿੰਦੇ ਨੇ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀ। ਜਿੱਥੇ ਰੱਬ ਦੀ ਗੱਲ ਹੁੰਦੀ ਹੋਵੇ ਉਹ ਸੰਗਤ ਆ। ਇਸ ਕਰਕੇ ਸੰਗਤ ਵਿੱਚ ਆਇਆ ਪਤਾ ਲੱਗ ਜਾਂਦਾ ਆ। ਤੇ ਫਿਰ ਧਰਮਰਾਜ ਦੀ ਕਚਹਿਰੀ ਵਿੱਚ ਨੀਵੀਂ ਪਾ ਕੇ ਨਹੀਂ ਖਲੋਣਾ, ਉੱਥੇ ਧਰਮਰਾਜ ਨੇ ਵੀ ਸਲਾਮਾਂ ਕਰਨੀਆਂ ਹੈ, ਜਮਦੂਤਾਂ ਨੇ ਵੀ ਡਰ ਡਰ ਕੇ ਦੂਰ ਭੱਜਣਾ ਆ। ਇਸ ਕਰਕੇ ਨਾਮ ਜਪਿਆ ਕਰੀਏ। ਜੇ ਨਾ ਸੰਗਤ ਨਾਲ ਮਿਲੇ, ਨਾ ਨਾਮ ਜਪਿਆ, ਤੇ ਉਹਦੀ ਕਚਹਿਰੀ 'ਚ ਜਵਾਬ ਦੇਣਾ ਪੈਣਾ ਆ। ਓਏ ਉਥੇ ਧਰਮ ਰਾਜ ਨੇ ਲੇਖਾ ਮੰਗਣਾ, ਉਥੇ ਕੀ ਜਵਾਬ ਦੇਵੇਗਾ? ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਉਥੇ ਕੀ ਜਵਾਬ ਦੇਵੇਗਾ?
ਜਦੋਂ ਧਰਮ ਰਾਜ ਨੇ ਲੇਖਾ ਮੰਗਿਆ, ਉੱਥੇ ਕੀ ਜਵਾਬ ਦੇਵੇਗਾ? ਜਦੋਂ ਧਰਮ ਰਾਜ ਨੇ ਲੇਖਾ ਮੰਗਿਆ, ਉੱਥੇ ਕੀ ਜਵਾਬ ਦੇਵੇਗਾ?
ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਉਥੇ ਕੀ ਜਵਾਬ ਦੇਵੇਗਾ? ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਉਥੇ ਕੀ ਜਵਾਬ ਦੇਵੇਗਾ?
ਜਦੋਂ ਧਰਮ ਰਾਜ ਨੇ ਲੇਖਾ ਮੰਗਿਆ, ਉੱਥੇ ਕੀ ਜਵਾਬ ਦੇਵੇਗਾ? ਜਦੋਂ ਲੇਖਾ ਮੰਗਿਆ, ਉਥੇ ਕੀ ਜਵਾਬ ਦੇਵੇਂਗਾ?
ਉੱਥੇ ਜਵਾਬ ਦੇਣਾ ਪੈਣਾ। ਹੁਣ ਤੂੰ ਪਾਪਾਂ ਵਾਲੀ ਜ਼ਿੰਦਗੀ ਬਤੀਤ ਕਰਦਾ। ਪਾਪ ਇਹੀ ਨੇ ਕਿ ਜਦੋਂ ਸੰਸਾਰ ਤੇ ਜਨਮ ਲੈ ਲਿਆ, ਉਦੋਂ ਤਰਲੇ ਲੈਣਾ ਸੀਗਾ ਕਿ ਮੈਂ ਰੱਬ ਦੇ ਚਰਨਾਂ ਦੇ ਵਿੱਚ ਕਿ ਪ੍ਰਮਾਤਮਾ ਮੈਨੂੰ ਇੱਕ ਵਾਰੀ ਕਿਤੇ ਮਨੁੱਖਾ ਜਾਮਾ ਦੇ ਦੇ, ਮੈਂ ਤੇਰਾ ਨਾਮ ਜਪੂੰਗਾ, ਮੈਂ ਤੇਰਾ ਸਿਮਰਨ ਕਰੂੰਗਾ। ਪਰ ਜਦੋਂ ਸੰਸਾਰ ਤੇ ਆ ਜਾਂਦਾ ਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਐਸਾ ਮਾਇਆ ਆਪਣੇ ਵਲੇਵਿਆਂ ਦੇ ਵਿੱਚ ਫਸਾ ਲੈਂਦੀ ਬੰਦੇ ਨੂੰ, ਤੇ ਜਿਉਂ-ਜਿਉਂ ਇਹ ਗਰਭ ਦੇ ਵਿੱਚੋਂ ਨਿਕਲਦਾ ਆ, ਤਿਉਂ-ਤਿਉਂ ਇਹਦਾ ਮੋਹ ਵੱਧਦਾ ਜਾਂਦਾ ਆ। ਵਿੱਚੋਂ ਗਰਭ ਹੈ ਨਿਕਲ ਆਇਆ, ਕਹਿੰਦੇ ਖਸਮ ਵਸਾਰ ਦੁਨੀ ਚਿਤ ਲਾਇਆ। ਜਿੰਨਾ ਚਿਰ ਮਾਂ ਦੇ ਗਰਭ ਚ ਸੀਗਾ, ਓਨਾ ਚਿਰ ਲਿਵ ਜੁੜੀ ਹੋਈ ਸੀ ਪ੍ਰਮਾਤਮਾ ਦੇ ਚਰਨਾਂ ਦੇ ਨਾਲ। ਤੇ ਜਿਉਂ ਹੀ ਮਾਂ ਦੇ ਗਰਭ ਚੋਂ ਪੈਦਾ ਹੋਇਆ, ਸੰਸਾਰ ਤੇ ਆਇਆ, ਤੇ ਲਿਵ ਛੁੜਕੀ, ਹੁਣ ਤ੍ਰਿਸ਼ਨਾ ਵੱਧਦੀ ਜਾ ਰਹੀ ਹੈ। ਮਾਂ ਦੇ ਦੁੱਧ ਤੋਂ ਲੈ ਕੇ ਫਿਰ ਧਨ ਦੌਲਤਾਂ ਦੇ ਅੰਬਾਰ ਇਕੱਠੇ ਕਰਦਾ ਕਰਦਾ ਪਾਪਾਂ ਵਾਲੀ ਜ਼ਿੰਦਗੀ ਨੂੰ ਅਪਣਾ ਲਿਆ ਆ। ਹੁਣ ਰੱਬ ਦਾ ਨਾਮ ਪਿਆਰਾ ਨਹੀਂ ਲੱਗਦਾ। ਜਦੋਂ ਰੱਬ ਦੇ ਚਰਨਾਂ ਨਾਲ ਗਰਭ ਦੇ ਵਿੱਚ ਸੁਰਤ ਜੁੜੀ ਸੀ, ਤੇ ਜਦੋਂ ਨਾੜੂ ਕੱਟਿਆ, ਚੀਕਾਂ ਮਾਰਦਾ ਰੋਂਦਾ ਆ ਕਿ ਮੇਰੀ ਲਿਵ ਕਿਉਂ ਤੋੜਦੇ ਜੇ, ਹੁਣ ਨਾ ਤੋੜੋ ਮੇਰੀ ਪ੍ਰੀਤੀ ਨੂੰ। ਤੇ ਉਦੋਂ ਰੋਂਦਾ ਆ ਬੱਚਾ। ਤੇ ਜਦੋਂ ਫਿਰ ਲਿਵ ਛੁੜਕ ਜਾਂਦੀ ਹੈ, ਉਹ ਵੱਧਦੀ ਜਾਂਦੀ ਹੈ, ਤੇ ਤਿਉਂ-ਤਿਉਂ ਫਿਰ ਧਨ ਦੌਲਤ ਇਕੱਠੀ ਕਰਨ ਦੇ ਵਿੱਚ ਮਸਤ ਹੋ ਜਾਂਦਾ ਆ। ਉਹਨੂੰ ਨਹੀਂ ਫਿਰ ਕੁਝ ਚੰਗਾ ਲੱਗਦਾ। ਉਹ ਕਹਿੰਦਾ ਜੋ ਕੁਝ ਹੈਗਾ ਆ, ਹੱਕ ਵੀ ਜਿਹੜਾ ਆ ਕਿਸੇ ਦਾ, ਉਹ ਵੀ ਮੇਰੇ ਘਰ ਹੀ ਆ ਜਾਵੇ। ਤੇ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਵੀ ਜਿਹੜਾ ਹੱਕ ਆ ਕਿਸੇ ਦਾ ਮਾਰ ਕੇ ਖਾਣਾ, ਜਿਵੇਂ ਹਿੰਦੂ ਵਾਸਤੇ ਗਾਂ ਖਾਣੀ ਔਖੀ ਹੈ, ਮੁਸਲਮਾਨ ਵਾਸਤੇ ਸੂਰ ਖਾਣਾ ਔਖਾ ਆ, ਕਿਉਂਕਿ ਉਹ ਉਹਦੀ ਪੂਜਾ ਕਰਦੇ ਨੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ, ਹੱਕ ਖਾਣ ਵਾਲੇ ਵਾਸਤੇ ਵੀ ਇਵੇਂ ਹੀ ਹੈ। ਜਿਹੜਾ ਕਿਸੇ ਦਾ ਹੱਕ ਮਾਰ ਕੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਬੜਾ ਧਨ ਇਕੱਠਾ ਕੀਤਾ ਆ, ਕਿਸੇ ਦਾ ਹੱਕ ਮਾਰਿਆ, ਕਿਸੇ ਦੀ ਡਿਊਟੀ ਤੇ ਬੈਠਾ ਆ ਤੇ ਕਹਿੰਦਾ ਆ ਵੀ ਰਿਸ਼ਵਤ ਖੋਰੀ ਲੈ ਕਰਕੇ ਆਪਣੇ ਬੱਚਿਆਂ ਦੇ ਅੱਗੇ, ਘਰਵਾਲੀ ਦੇ ਅੱਗੇ ਲਿਆ ਕੇ ਸੁੱਟਦਾ ਆ ਕਿ ਅੱਜ ਮੈਨੂੰ ਗੱਫਾ ਚੰਗਾ ਮਿਲਿਆ ਆ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਕਹਿੰਦੇ ਸੁਤ ਦਾਰਾ ਪਹਿ ਆਣ ਲੁਟਾਵੇ। ਸੁੱਤ ਕਹਿੰਦੇ ਨੇ ਪੁੱਤਰ ਨੂੰ, ਦਾਰਾ ਕਹਿੰਦੇ ਨੇ ਘਰਵਾਲੀ ਨੂੰ। ਕਹਿੰਦੇ ਆਪਣੇ ਪੁੱਤਰ ਤੇ ਘਰਵਾਲੀ ਦੇ ਅੱਗੇ ਕਹਿੰਦਾ ਲੋ ਇਹ ਤਨਖਾਹ ਤੋਂ ਬਿਨਾ ਉੱਪਰਲੀ ਮਾਇਆ ਇਹਨੂੰ ਖਰਚੋ, ਤਨਖਾਹ ਨੂੰ ਕਿਸੇ ਨੇ ਹੱਥ ਨਹੀਂ ਲਾਉਣਾ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਮਨ ਮੇਰੇ ਭੂਲੇ ਕਪਟ ਨਾ ਕੀਜੇ, ਐਸਾ ਕੰਮ ਨਾ ਕਰ, ਐਸਾ ਕਪਟੀਆਂ ਵਾਲਾ ਕਰਮ ਨਾ ਕਰ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਅੰਤ ਵੇਲਾ ਜਦੋਂ ਆਉਣਾ ਨਾ, ਉਦੋਂ ਤੇਰੀ ਜਿੰਦ ਕੋ ਹਿਸਾਬ ਪੁੱਛਿਆ ਜਾਣਾ ਈ, ਉਦੋਂ ਤੇਰੇ ਕੋਲੋਂ ਪੁੱਛਿਆ ਜਾਣਾ, ਨਾ ਤੇਰੀ ਘਰ ਵਾਲੀ ਨੇ ਉੱਥੇ ਜਾ ਕੇ ਤੈਨੂੰ ਛਡਾਉਣਾ ਈ, ਉਦੋਂ ਤੈਨੂੰ ਜਮਾਂ ਨੇ ਫੜ ਕੇ ਲਾ ਲੈਣਾ ਈ ਅੱਗੇ, ਤੇ ਉਹਨਾਂ ਨੇ ਮਾਰਨਾ ਹੀ ਤੇਰੇ ਮੱਥੇ ਦੇ ਵਿੱਚ। ਮੱਥੇ 'ਚ ਕਿਉਂ ਮਾਰਨਾ? ਹੋਰ ਵੀ ਕਿਤੇ ਮਾਰ ਸਕਦੇ, ਮੱਥੇ 'ਚ ਤਦ ਮਾਰਨਾ ਕਿ ਤੇਰਾ ਦਿਮਾਗ ਇੱਥੇ ਸੀਗਾ, ਤੂੰ ਸੋਚਿਆ ਨਾ ਕਿਸੇ ਦਾ ਹੱਕ ਮਾਰਨ ਲੱਗਿਆ, ਉਹ ਕਿਸੇ ਨੂੰ ਠੱਗੀ ਮਾਰਨ ਲੱਗਿਆ, ਤੂੰ ਸੋਚਿਆ ਨਾ ਕਿ ਉਹਨੇ ਕਿਵੇਂ ਕਮਾਈ ਕੀਤੀ ਹੋਵੇਗੀ ਮਿਹਨਤ ਦੀ। ਸਤਿਗੁਰੂ ਜੀ ਕਹਿੰਦੇ ਨੇ ਜਮ ਕਾ ਠੇਂਗਾ ਬੁਰਾ ਹੈ ਉਹ ਨਹੀਂ ਸਹਿਆ, ਉਹ ਤੈਥੋਂ ਝੱਲੀ ਨਹੀਂ ਉਹ ਜਾਣੀ ਜਮਾਂ ਦੀ ਮਾਰ ਬੰਦਿਆ, ਤੈਥੋਂ ਝੱਲੀ ਨਹੀਂ ਉਹ ਜਾਣੀ, ਝੱਲੀ ਨਹੀਂ ਉਹ ਜਾਣੀ ਜਮਾਂ ਦੀ ਮਾਰ ਬੰਦਿਆ, ਤੈਥੋਂ ਝੱਲੀ ਨਹੀਂ ਉਹ ਜਾਣੀ, ਤੈਥੋਂ ਝੱਲੀ ਨਹੀਂ ਉਹ ਜਾਣੀ, ਕਿਉਂਕਿ ਉਹ ਛੰਡਕਾ ਹੀ ਇਹੋ ਜਿਹਾ ਆ, ਚੀਕਾਂ ਨਿਕਲ ਜਾਣੀਆਂ ਤੇਰੀਆਂ। ਫਿਰ ਨਾ ਤੇਰੀ ਘਰ ਵਾਲੀ ਨੇ ਛਡਾਉਣਾ ਜਿੰਨਾ ਅੱਗੇ ਲਿਆ ਲਿਆ ਮਾਇਆ ਸੁੱਟਦਾ, ਨਾ ਤੇਰੇ ਪੁੱਤਰ ਨੇ ਤੈਨੂੰ ਛਡਾਉਣਾ ਹੀ। ਹੁਣ ਪਾਪ ਕਰੀ ਜਾ ਰਿਹਾ ਆ, ਇਹਨਾਂ ਨਹੀਂ ਪਤਾ ਕਿ ਮੈਂ ਇਸ ਸੰਸਾਰ ਨੂੰ ਵੀ ਛੱਡਣਾ ਆ, ਮੈਂ ਲੇਖਾ ਵੀ ਦੇਣਾ ਆ। ਜੇ ਸੰਗਤ ਨਾਲ ਜੁੜਿਆ ਹੋਵੇਗਾ, ਬਾਣੀ ਪੜ੍ਹਦਾ ਹੋਵੇਗਾ, ਫੇਰ ਹੀ ਪਤਾ ਲੱਗੇਗਾ ਨਾ। ਸੰਗਤ ਕਦੀ ਕੀਤੀ ਨਹੀਂ ਗੀ, ਬਾਣੀ ਕਦੀ ਪੜ੍ਹੀ ਨਹੀਂ, ਸਤਿਪੁਰਸ਼ਾਂ ਕੋਲ ਕਦੀ ਬੈਠਾ ਨਹੀਂ ਗਾ, ਤੇ ਪਤਾ ਕਿੱਥੋਂ ਲੱਗੇ ਉਹ ਪਾਪਾਂ ਦੇ ਪਹਾੜ ਖੜੇ ਕਰੀ ਜਾ ਰਿਹਾ ਆ। ਇੰਨਾ ਆਨੰਦ ਆਉਂਦਾ, ਇੰਨਾ ਸਵਾਦ ਆ ਰਿਹਾ ਉਹਨੂੰ ਪਾਪ ਕਰਦੇ ਨੂੰ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਪਾਪ ਬੁਰਾ ਪਾਪੀ ਕੋ ਪਿਆਰਾ, ਉਹ ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਪਾਪੀ ਨੂੰ ਪਿਆਰਾ, ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗਦਾ ਪਾਪੀ ਨੂੰ ਪਿਆਰਾ।
ਸਤਿਗੁਰੂ ਜੀ ਕਹਿੰਦੇ ਨੇ ਪਾਪ ਬੜਾ ਬੁਰਾ ਆ, ਪਰ ਹੁਣ ਉਹਨੂੰ ਧਨ ਦੌਲਤ ਨੂੰ ਇਕੱਠਿਆਂ ਕਰਦਿਆਂ ਕਰਦਿਆਂ ਇੰਨਾ ਮਸਤ ਹੋ ਗਿਆ, ਹੁਣ ਪਤਾ ਹੀ ਨਹੀਂ ਲੱਗਦਾ ਪਿਆ ਕਿ ਇਹ ਜਮਾਂ ਦੀ ਫਾਹੀ ਮੇਰੇ ਗਲ 'ਚ ਪਈ ਜਾ ਰਹੀ ਹੈ। ਮੈਂ ਆਪ ਹੀ ਆਪਣੇ ਹੱਥਾਂ ਦੇ ਨਾਲ ਨਰਕਾਂ ਦੇ ਦਰਵਾਜ਼ੇ ਖੋਲਦਾ ਪਿਆ ਆ। ਸਮਝ ਹੀ ਨਹੀਂ ਆ ਰਹੀ, ਸਮਝ ਆਵੇ ਵੀ ਕਿਵੇਂ? ਕਦੀ ਗੁਰੂ ਨਾਨਕ ਦੀ ਬਾਣੀ ਦਾ ਪੱਲਾ ਫੜਿਆ ਹੀ ਨਹੀਂਗਾ, ਕਦੀ ਸੰਗਤ ਨਾਲ ਮਿਲ ਕੇ ਜਪਿਆ ਹੀ ਨਹੀਂ। ਸਤਨਾਮ ਸ੍ਰੀ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ ਛਿਨ ਛਿਨ ਤਨ ਛੀਜੈ ਜ਼ਰਾ ਜਨਾਵੈ। ਬੰਦਿਆ, ਇਹ ਤੇਰੀ ਜਿਹੜੀ ਉਮਰ ਆ ਘਟਦੀ ਜਾ ਰਹੀ ਹੈ, ਪਲ ਪਲ ਕਰਕੇ ਕਮਜ਼ੋਰ ਹੁੰਦਾ ਜਾ ਰਿਹਾ, ਦਿਨੋਂ ਦਿਨ ਤੇਰੇ ਤੇ ਬੁਢੇਪਾ ਆਉਂਦਾ ਜਾ ਰਿਹਾ। ਕਿਉਂ ਨਹੀਂ ਪਾਪ ਤੂੰ ਛੱਡਦਾ? ਕਿਉਂ ਨਹੀਂ ਤੈਨੂੰ ਸਮਝ ਆਉਂਦੀ? ਜਿਸ ਦਿਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੱਜਣ ਠੱਗ ਨੇ ਸੰਗਤ ਕੀਤੀ ਨਾ, ਵੇਖਣ ਨੂੰ ਚੋਲਾ ਆ, ਹੱਥ ਵਿੱਚ ਮਾਲਾ ਆ, ਤੇ ਬੜਾ ਆਏ ਗਏ ਰਾਹੀ ਨੂੰ ਸਤਿਕਾਰ ਨਾਲ ਬਿਠਾਉਂਦਾ। ਜਦੋਂ ਰਾਤ ਪੈਂਦੀ ਐ ਤੇ ਉਦੋਂ ਉਹਨਾਂ ਨੂੰ ਲੁੱਟਦਾ ਆ ਤੇ ਮੌਤ ਦੇ ਘਾਟ ਉਤਾਰ ਕੇ ਉਹਨਾਂ ਦਾ ਗਲਾ ਘੁੱਟ ਕੇ ਖੂਹ ਦੇ ਵਿੱਚ ਸੁੱਟ ਦਿੰਦਾ ਆ। ਅੱਜ ਗੁਰੂ ਨਾਨਕ ਪਾਤਸ਼ਾਹ ਆਏ ਨੇ, ਵੇਖਦਾ ਨੂਰਾਨੀ ਚਿਹਰਾ, ਕੋਈ ਅਮੀਰ ਜ਼ਿਆਦਾ ਹੈ, ਇਹਦੇ ਕੋਲ ਚੋਖਾ ਧਨ ਹੋਵੇਗਾ। ਸਤਿਗੁਰਾਂ ਨੂੰ ਬੜੇ ਅਦਬ ਦੇ ਨਾਲ ਭੋਜਨ ਪ੍ਰਸ਼ਾਦਾ ਤਿਆਰ ਕਰਦਾ ਆ, ਵਧੀਆ ਕਿ ਅਮੀਰ ਆ, ਸੋਹਣਾ ਪਲੰਘ ਡਾਉਂਦਾ ਕਿ ਛੇਤੀ ਨੀਂਦ ਆਵੇਗੀ, ਲੁੱਟਾਂਗੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਜਣ ਠੱਗ ਦੇ ਕਾਰਨਾਮਿਆਂ ਵੱਲ ਵੇਖਦੇ ਨੇ। ਸੱਜਣ ਠੱਗ, ਇਹ ਤੇਰਾ ਪ੍ਰਸ਼ਾਦਾ ਅਸੀਂ ਨਹੀਂ ਛਕ ਸਕਦੇ। ਨਜ਼ਰ ਸਤਿਗੁਰਾਂ ਨੇ ਪੁੱਟੀ ਉਹਦੇ ਵੱਲ, ਕਹਿੰਦੇ ਕਿਉਂ ਨਾ ਉਹਦਾ ਭਜਨ ਕਰ ਲਈਏ, ਉਹਦੀ ਬੰਦਗੀ ਕਰ ਲਈਏ। ਪ੍ਰਸ਼ਾਦਾ ਛਕਣ ਤੋਂ ਪਹਿਲਾਂ ਆਪਾਂ ਵੀ ਜਦੋਂ ਕਿਤੇ ਥਾਲੀ ਵਿੱਚ ਪਿਆ ਹੋਵੇ, ਇੱਕ ਵਾਰੀ ਕਹਿ ਲਿਆ ਕਰੋ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਇਹ ਤੇਰੀ ਕਿਰਪਾ ਨਾਲ ਭੋਜਨ ਮੇਰੀ ਥਾਲੀ ਵਿੱਚ ਆਇਆ ਆ। ਇਸ ਪ੍ਰਸ਼ਾਦੇ ਵਾਸਤੇ ਦਰ ਦਰ ਤੇ ਠੋਕਰਾਂ ਖਾਂਦੇ ਨੇ, ਉਹਨਾਂ ਨੂੰ ਕਿਤੇ ਨਸੀਬ ਨਹੀਂ ਹੁੰਦਾ। ਤੇਰੀ ਕਿਰਪਾ ਦੇ ਨਾਲ ਇਹ ਜਿਹੜਾ ਪ੍ਰਸ਼ਾਦਾ ਮੇਰੇ ਅੰਦਰ ਜਾਵੇ ਤੇ ਜਪਾਂ ਸਤਨਾਮ ਸ੍ਰੀ। ਤੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਜਿਉਂ-ਜਿਉਂ ਪਰਮਾਤਮਾ ਦੀ ਸਿਫਤ ਨਾਲ ਜੁੜੇਗਾ ਤੂੰ ਤੇ ਤੇਰਾ ਜਿਹੜਾ ਆ ਕੀਤੇ ਹੋਏ ਪਾਪਾਂ ਤੇ ਪਰਦਾ ਪੈਂਦਾ ਜਾਵੇਗਾ। ਅੱਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੱਜਣ ਠੱਗ ਦੇ ਕੋਲ ਬੈਠੇ ਨੇ, ਸਾਹਮਣੇ ਬੈਠੇ ਨੇ, ਤੇ ਸਤਿਗੁਰੂ ਜੀਆਂ ਨੇ ਅੱਖਾਂ 'ਚ ਅੱਖਾਂ ਪਾ ਕੇ ਜਦੋਂ ਕਿਹਾ, ਉਜਲ ਕਿਹਾ ਚਿਲਕਣਾ ਕੋਟਮ ਕਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ। ਕਹਿੰਦੇ ਜਿਵੇਂ ਕਹੇ ਦਾ ਭਾਂਡਾ ਹੁੰਦਾ ਨਾ, ਪੁਰਾਣੇ ਬਜ਼ੁਰਗਾਂ ਨੂੰ ਪਤਾ, ਕਹੇ ਦਾ ਭਾਂਡਾ ਜਦੋਂ ਮਾਂਜਣਾ ਤੇ ਉਹਨੂੰ ਫੇਰ ਜਾ ਕੇ ਹੱਥ ਲਾਉਣਾ ਤੇ ਉਹਦੇ ਵਿੱਚੋਂ ਕਾਲਖ ਆਉਣੀ। ਕਹਿੰਦੇ ਤੇਰੇ ਕਰਮ ਉਹ ਨੇ, ਤੂੰ ਬਾਣਾ ਤੇ ਬੜਾ ਚਿੱਟਾ ਪਾਇਆ ਈ, ਹੱਥ ਵਿੱਚ ਮਾਲਾ ਫੜੀ ਵੇਖਣ ਨੂੰ ਤੂੰ ਆਪਣੇ ਆਪ ਨੂੰ ਸੰਤ ਕਹਿਲਾ ਰਿਹਾ ਆ। ਉਹ ਤੇਰੇ ਕੰਮ ਨੇ ਜਲਾਦਾਂ ਵਾਲੇ, ਨਾਮ ਤੂੰ ਸੱਜਣ ਰੱਖਿਆ। ਤੇਰੇ ਕੰਮ ਨੇ ਜਲਾਦਾਂ ਵਾਲੇ, ਨਾਮ ਤੂੰ ਸੱਜਣ ਰੱਖਿਆ।
ਤੇਰੇ ਕੰਮ ਨੇ ਜਲਾਦਾਂ ਵਾਲੇ, ਨਾਮ ਤੂੰ ਸੱਜਣ ਰੱਖਿਆ।
ਤੇਰੇ ਕੰਮ ਨੇ ਜਲਾਦਾਂ ਵਾਲੇ, ਨਾਮ ਤੂੰ ਸੱਜਣ ਰੱਖਿਆ। ਤੇਰੇ ਕੰਮ ਨੇ ਜਲਾਦਾਂ ਵਾਲੇ, ਨਾਮ ਤੂੰ ਸੱਜਣ ਰੱਖਿਆ।
ਤੇਰੇ ਕੰਮ ਨੇ ਜਲਾਦਾਂ ਵਾਲੇ, ਨਾਮ ਤੂੰ ਸੱਜਣ ਰੱਖਿਆ।
ਤੇਰੇ ਕੰਮ ਨੇ ਜਲਾਦਾਂ ਵਾਲੇ, ਨਾਮ ਤੂੰ ਸੱਜਣ ਰੱਖਿਆ।
ਤੇਰੇ ਕੰਮ ਤੇ ਜਲਾਦਾਂ ਵਾਲੇ ਨੇ। ਤੂੰ ਸੋਚਦਾ ਆ ਕਿ ਸੋਹਣਾ ਪਲੰਘ ਡਾਹਤਾ ਆ, ਜਲਦੀ ਤੋਂ ਜਲਦੀ ਇਹ ਸੌਂ ਜਾਣ ਤੇ ਅਸੀਂ ਖੂਹ 'ਚ ਸੁੱਟ ਗਏ ਇਹਨਾਂ ਨੂੰ। ਸਤਿਗੁਰੂ ਜਾਣੀ ਜਾਣ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਸਤਿਗੁਰੂ ਮੇਰਾ ਜਾਣਦਾ ਆ ਕਿ ਇਹਦਾ ਮਨਸੂਬਾ ਕੀ ਆ। ਉਹਨੂੰ ਸਾਰਾ ਪਤਾ ਕਿ ਸੰਗਤ 'ਚ ਕਿਹੜੀ ਭਾਵਨਾ ਨਾਲ ਕੌਣ ਆ ਰਿਹਾ ਆ। ਉਹ ਸਤਿਗੁਰ ਮੇਰਾ ਜਾਣਦਾ ਬੁਰਿਆਂ ਤੇ ਭਲਿਆਂ ਤਾਈਂ, ਸਤਿਗੁਰ ਮੇਰਾ ਜਾਣਦਾ ਬੁਰਿਆਂ ਤੇ ਭਲਿਆਂ ਤਾਈਂ।
ਬੁਰਿਆਂ ਤੇ ਭਲਿਆਂ ਤਾਈਂ, ਸਤਿਗੁਰ ਮੇਰਾ ਜਾਣਦਾ ਬੁਰਿਆਂ ਤੇ ਭਲਿਆਂ ਤਾਈਂ।
ਸਤਿਗੁਰੂ ਮੇਰਾ ਜਾਣਦਾ ਆ ਕਿਹਦੀ ਭਾਵਨਾ ਕਿਵੇਂ ਦੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ ਤੇਰੀ ਉਮਰ ਘਟਦੀ ਜਾ ਰਹੀ ਹੈ, ਸਰੀਰ ਤੇਰਾ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ, ਬੁਢੇਪਾ ਤੇਰੇ ਸਿਰ ਤੇ ਆ ਕੇ ਖੜ ਗਿਆ ਆ, ਤੂੰ ਅਜੇ ਵੀ ਪਾਪ ਕਰਨੋਂ ਨਹੀਂ ਟਲਦਾ ਪਿਆ, ਅਜੇ ਵੀ ਮੌਕਾ ਹੀ, ਅਜਹੂ ਕਛ ਬਿਗੜਿਓ ਨਹੀਂ ਜੋ ਹਰ ਪ੍ਰਭ ਗੁਣ ਗਾਵੇ। ਅਜੇ ਵੀ ਕੁਝ ਵਿਗੜਿਆ ਨਹੀਂ ਹੋ, ਅਜੇ ਵੀ ਜਾ ਕੇ ਸੰਗਤ ਨਾਲ ਮਿਲ ਜਾ ਤੇ ਜਪ ਲਾ ਸਤਨਾਮ ਸ੍ਰੀ। ਸਤਿਗੁਰੂ ਜੀ ਕਹਿੰਦੇ ਨੇ, ਜਦੋਂ ਤੇਰੀ ਮੌਤ ਆਉਣੀ ਹੈ ਨਾ, ਜਦੋਂ ਸਮਾਂ ਆਉਣਾ ਨੇੜੇ, ਜਮਾਂ ਨੇ ਤੈਨੂੰ ਫੜਨਾ ਆਣ ਕੇ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਬੁਢੇਪੇ ਵੇਲੇ ਕਿਸੇ ਨੇ ਤੇਰੇ ਬੁੱਕ ਦੇ ਵਿੱਚ ਪਾਣੀ ਵੀ ਨਹੀਂ ਪਾਉਣਾ। ਤੂੰ ਆਵਾਜ਼ਾਂ ਮਾਰਨੀਆਂ, ਪਿਆਸੇ ਨੇ ਮਰ ਜਾਣਾ ਆ। ਜਿੰਨਾਂ ਵਾਸਤੇ ਤੂੰ ਪਾਲ ਪਾਲ ਕੇ ਠੱਗੀਆਂ ਮਾਰ ਮਾਰ ਕੇ ਲਿਆਉਂਦਾ ਨਾ, ਉਹਨਾਂ ਨੇ ਤੇਰੀ ਬਾਤ ਨਹੀਂ ਉਹ ਪੁੱਛਣੀ। ਇਸ ਕਰਕੇ ਅਸੀਂ ਵੀ ਗੁਰੂ ਨਾਨਕ ਦੇ ਚਰਨਾਂ ਨਾਲ ਜੁੜੀਏ, ਆਪਣੇ ਧਿਆਨ ਨੂੰ ਕਿ ਮਾਲਕਾ ਸਾਡੇ ਕੋਲ ਐਸਾ ਕੋਈ ਕਰਮ ਨਾ ਕਰੀ, ਐਸੀ ਧਨ ਦੌਲਤ ਨਾ ਸਾਡੇ ਘਰ ਵਿੱਚ ਆਵੇ ਜਿਹਦੇ ਨਾਲ ਸਾਡਾ ਨਰਕਾਂ ਦਾ ਦਰਵਾਜ਼ਾ ਖੁੱਲ ਜਾਵੇ। ਇਹੀ ਮੰਗਿਆ ਕਰੀਏ, ਦਾਤਿਆ ਜਿਹੜੀ ਵੀ ਆਵੇ ਵਸਤੂ ਉਹ ਤਨ ਦੇਹੀ ਨਾਲ ਕੀਤੀ ਹੋਈ ਕਮਾਈ ਸਾਡੇ ਘਰ ਆਵੇ। ਸਤਿਗੁਰੂ ਸਾਰਿਆਂ ਨੂੰ ਨਾਮਦਾਨ ਸੇਵਾ ਸਿਮਰਨ ਦੀਆਂ ਦਾਤਾਂ ਨਾਲ ਨਵਾਜਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ, ਸਤਿਗੁਰੂ ਬਖਸ਼ ਲੈਣ। ਆਓ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।